ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਹੀ ਪਸ਼ੂ ਵਿਖਾਉਣੇ ਆ। ਦੋ ਤੁਹਾਨੂੰ ਝੋਟੀਆਂ ਦਿਖਾਉਣੀਆਂ ਵਾ ਤੇ ਇੱਕ ਤੁਹਾਨੂੰ ਆਹ ਵਾਲੀ ਗਾਂ ਦਿਖਾਉਣੀ ਆ। ਆਹ ਗਾਂ ਦਾ ਜਿਹੜਾ ਸੌਦਾ ਹੋਇਆ ਵਾ, ਇਹ ਗਾਂ ਹਲੇ ਜਾਣੀ ਆ, ਇਹ ਵਿਕੀ ਆ ਇਹ ਵੀ ਗਾਂ। ਤੇ ਗੱਲਬਾਤ ਹੁਣ ਆਪਾਂ ਇਹਨਾਂ ਦੇ ਬਾਰੇ ਤੁਹਾਨੂੰ ਸਾਰੀ ਅਸੀਂ ਦੱਸਣੀ ਆ, ਕਿਉਂਕਿ ਵੀਰ ਜੀ ਹੁਣੀ ਆਪ ਜਿਹੜਾ ਵਾ ਹਰਿਆਣੇ ਗਏ ਆ ਅੱਜ ਮਾਲ ਲੈਣ। ਝੋਟੀਆਂ ਵੀਰ ਜੀ ਹੁਣਾਂ ਨੇ ਉੱਥੇ ਦੋ ਤਿੰਨ ਜਿਹੜੀਆਂ ਲਈਆਂ ਵਾ। ਵੀਰ ਜੀ ਹੁਣੀ ਕਹਿੰਦੇ ਕਿ ਪਹਿਲਾਂ ਝੋਟੀਆਂ ਜਿਹੜੀਆਂ ਦੋ ਦੰਦ ਝੋਟੀਆਂ ਸੂਈਆਂ ਦਾ ਜੋੜਾ ਜਿਹੜਾ ਲਿਆ ਵਾ। ਜੇ ਉਹਨਾਂ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਪੁੱਛ ਸਕਦੇ ਹੋ ਵੀ। ਵੀਰ ਜੀ ਹੁਣੀ ਕਹਿੰਦੇ ਕਿ ਬਾਰਾਂ ਤੇਰਾਂ ਲੀਟਰ ਵਾਲੀਆਂ ਚੰਗੀਆਂ ਝੋਟੀਆਂ ਵਾ ਜਿਹੜੀਆਂ, ਉੱਧਰੋਂ ਹੀ ਵੀਰ ਜੀ ਹੁਣੀ ਆਪ ਅੱਜ ਗਏ, ਕੱਲ੍ਹ ਦੇ ਗਏ ਆ ਤੇ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਜਿਹੜਾ ਉਹਨਾਂ ਨੇ ਆ ਜਾਣਾ ਵਾ, ਉਹ ਵੀ ਕੋਈ ਪੁੱਛ ਲੇ। ਤੇ ਬਾਕੀ ਜਿਹੜੀਆਂ ਵਾ ਇਹਨਾਂ ਬਾਰੇ ਵੀ ਜਾਣਕਾਰੀ ਅਸੀਂ ਤੁਹਾਨੂੰ ਦੇ- ਦੇਣੀ ਆ। ਕੋਈ ਸਾਡੇ ਤੋਂ ਦੱਸਣ ਵਾਲੀ ਕੋਈ ਗੱਲ ਰਹਿ ਜੇ ਤੇ ਉਹ ਵੀ ਤੁਸੀਂ ਵੀਰ ਜੀ ਹੁਣਾਂ ਤੋਂ ਸਿੱਧਾ ਫੋਨ ਲਾ ਕੇ ਪੁੱਛ ਸਕਦੇ ਜੀ। ਤੇ ਨਾਮ ਵੀਰ ਜੀ ਹੁਣਾਂ ਦਾ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਆਪਾਂ ਕਰਨੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ। ਦੁੱਧ ਮੌਕੇ ਤੇ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਦੱਸਦੇ ਆ। ਤੇ ਮਗਰ ਜਿਹੜੇ ਇਹਦੀ ਆਹ ਵਾਲੀ ਕੱਟੀ ਆ, ਤਾਜ਼ੀ ਕੱਟੀ ਆ, ਆਪਾਂ ਦੇਖ ਸਕਦੇ ਹਾਂ ਬਿਲਕੁਲ ਹੀ। ਤੇ ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ ਬਾਰਾਂ ਲੀਟਰ ਤਿਆਰ ਆ, ਉਹ ਤੁਸੀਂ ਆਪਣੀ ਚਵਾਈ ਆਪ ਕਰਕੇ ਖੜਨੀ ਆ। ਲਿਆ ਖੋਲੋ ਵੀਰ ਜੀ, ਤੋਰ ਦਈਏ ਫਿਰ। ਤੇ ਬਾਕੀ ਕਿਸੇ ਨੇ ਜਿਹੜੀਆਂ ਉਹਨਾਂ ਝੋਟੀਆਂ ਬਾਰੇ ਵੀ ਪੁੱਛਣਾ ਹੋਵੇ, ਉਹਨਾਂ ਦੇ ਵੀ ਕੋਈ ਵੀਡੀਓ ਮੰਗਵਾਉਣੀ ਹੋਵੇ ਤੇ ਤੁਸੀਂ ਉਹ ਵੀ ਮੰਗਵਾ ਸਕਦੇ ਜੀ। ਅੱਜ ਜਾਂ ਕੱਲ੍ਹ ਤੱਕ ਉਹ ਵੀ ਆ ਜਾਣੀ, ਅੱਜ ਰਾਤ ਨੂੰ ਜਾਂ ਕੱਲ੍ਹ ਸਵੇਰ ਤੱਕ। ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਆ ਇਹ ਵੀ। ਹਾਂ, ਦੇਖ ਸਕਦੇ ਜੀ। ਤੇ ਮੁੱਲ ਜਿਹੜਾ ਇਹਦਾ ਕਹਿੰਦੇ ਕਿ ਭਾਵੇਂ ਲੱਖ ਕਰੀਏ, ਪਚਾਨਵੇਂ ਹਜ਼ਾਰ ਚੋਂ ਕਹਿੰਦੇ ਕਿ ਮਾਣ ਤਾਨ ਜਿਹੜਾ ਖੁੱਲ੍ਹਾ ਕਰ ਦਾਂਗੇ। ਬਾਕੀ ਕੋਈ ਵੀਰ ਫੋਨ ਲਾਵੇ। ਚੰਗੇ ਬੋਡੀ weight ਦੀ ਹੈ, ਚੰਗੇ ਪਿੱਠ ਪੁੜੇ ਦੀ ਮਾਲਕ ਹੈ ਇਹ ਵੀ। ਥਣ ਇਹਦੇ ਲਾਗੇ ਤੋਂ ਦੇਖ ਸਕਦੇ। ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਗੱਭਣ ਆ ਇਹ, ਤਿਆਰ ਹੀ ਆ ਬਸ। ਅੱਜ ਭਲਕ ਚ ਇਹਨੇ ਸੂ ਪੈਣਾ ਵਾ ਜਿਹੜਾ, ਤਿਆਰੀ ਜੀ ਆ ਪੂਰੀ। ਥਣਾਂ ਵੱਲ ਵੀ ਵੇਖੀਏ ਤੇ ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਤੋਰੋ ਹਾਂ ਜੀ ਇੱਕ ਵਾਰੀ ਇਹਨਾਂ ਨੂੰ।
ਦੁੱਧ ਇਹ ਵੀ ਜਿਹੜਾ ਕਹਿੰਦੇ ਕਿ ਗਿਆਰਾਂ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਚਵਾ ਦੂਗੀ। ਹਾਂ, ਦੇਖ ਸਕਦੇ। ਬਾਕੀ ਉਸ ਤਰ੍ਹਾਂ ਚਲੋ ਇਹਦੇ ਵੀ ਕੱਦ ਵਜੂਦ ਦੇ ਹਿਸਾਬ ਨਾਲ ਸਾਂਭੀ ਸੁੰਭੀ ਇਹ ਵੀ ਚੰਗੀ ਹੈ। ਇਹ ਪਹਿਲੀ ਮੱਝ ਨਾਲੋਂ ਥੋੜ੍ਹੀ ਜਿਹੀ ਹੌਲੀ ਆ ਤੇ ਉਹਨਾਂ ਕੀ ਰੇਟ ਦਾ ਵੀ ਫਰਕ ਆ। ਦੁੱਧ ਗਿਆਰਾਂ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ। ਤੇ ਮੁੱਲ ਇਹਦਾ ਕਹਿੰਦੇ ਕਿ ਭਾਵੇਂ ਅੱਸੀ ਕਰੀਏ, ਪਝੱਤਰ ਕਰੀਏ, ਜਿਹੜੀ ਦੇਣੀ ਹੈ ਕਹਿੰਦੇ ਕਿ ਸੱਤਰ ਹਜ਼ਾਰ ਦੀ ਦੇਣੀ ਹੈ। ਉਹ 'ਚੋਂ ਵੀ ਕੋਈ ਵੀਰ ਕੋ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋ ਜਾਊਗਾ। ਆਹ ਦੇਖ ਸਕਦੇ ਜੀ, ਬਸ ਸੂ ਪੈਣਾ ਇਹਨੇ ਵੀ ਛੇਤੀ ਹੁਣ, ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰ ਹੋਈ ਆ। ਤੇ ਹੁਣ ਗਾਂ ਜਿਹੜੀ ਇੱਕ ਰਹਿ ਗਈ ਆ, ਇਹ ਵੀ ਸੂਈ ਸਵਾਈ ਆ। ਇਹਦੇ ਮਗਰ ਆ ਬੱਚਾ ਜੇ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ। ਤੇ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਦਸ ਲੀਟਰ ਦੱਸਦੇ। ਤੋਰ ਹਾਂ ਵੀਰ ਜੀ ਇੱਕ ਵਾਰੀ ਇਹਨਾਂ ਵੀ। ਬਾਕੀ ਵੀਰ ਜੀ ਹੁਣੀ ਕਹਿੰਦੇ ਸੀ ਕਿ ਭਾਵੇਂ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਇੱਥੋਂ ਚਵਾਈ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ। ਆਪਣੇ ਹੱਥੀਂ ਚਵਾਈ ਕਰਕੇ ਖੜੋ, ਜੇ ਕੋਈ ਨਹੀਂ ਵੀ ਰੱਖ ਸਕਦਾ ਵੀਡੀਓ ਕਾਲ ਤੇ ਚਵਾ ਲੇ। ਆ ਥਣ ਇਹਦੇ ਵੀ ਦੇਖ ਸਕਦੇ। ਤੇ ਦੁੱਧ ਜਿਹੜਾ ਇਹਦੇ ਕੋਲ ਦਸ ਲੀਟਰ ਦੱਸਦੇ ਆ ਤੇ ਮੁੱਲ ਜਿਹੜਾ ਇਹਦਾ ਕਹਿੰਦੇ ਕਿ ਪੰਜੀ ਹਜ਼ਾਰ ਕਰਦੇ ਆ, ਮਾਣ ਤਾਨ ਮੌਕੇ ਤੇ ਜਿਹੜਾ ਹੋ ਜਾਊਗਾ। ਆਹ ਜਿਹੜੇ ਤਿੰਨ ਪਸ਼ੂ ਹੁਣ ਮੌਕੇ ਤੇ ਘਰ ਆ, ਤੇ ਕੋਈ ਬਾਹਰ ਵੀ ਕੋਈ ਦੋ ਤਿੰਨ ਝੋਟੀਆਂ ਦਾ ਜਿਹੜਾ ਸੌਦਾ ਹੋਇਆ ਵਾ। ਦੋ ਝੋਟੀਆਂ ਜਿਹੜੀਆਂ ਵਾ ਦੋ ਦੰਦ ਪਹਿਲੇ ਸੂਏ ਝੋਟੀਆਂ ਜਿਹੜੀਆਂ ਕਹਿੰਦੇ ਜੋੜਾ ਹੀ ਲਿਆ ਵਾ। ਉਹਨਾਂ ਬਾਰੇ ਵੀ ਕਿਸੇ ਨੇ ਪੁੱਛਣਾ ਸੂਈਆਂ ਸਵਾਈਆਂ ਦਾ ਉਹ ਕੋ ਪੁੱਛ ਲੇ। ਬਾਕੀ ਤਿੰਨ ਆ ਵਾ। ਤੇ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।